ਹਾਂਜੀ, ਸਤਿ ਸ਼੍ਰੀ ਅਕਾਲ, ਤੁਹਾਡਾ ਸਵਾਗਤ ਹੈ ਸਾਡੇ YouTube channel Chahal Vlogs ਤੇ। ਹੋਰ ਸਾਰੇ ਤੁਸੀਂ ਕਿਵੇਂ ਹੋ? ਜੋ ਵੀ ਭੈਣ ਭਰਾ ਆਪਣੇ ਚੈਨਲ ਤੇ ਪਹਿਲੀ ਵਾਰ ਨੇ ਤਾਂ ਪਲੀਜ਼ ਸਾਡੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ ਤੇ ਵਲੌਗ ਨੂੰ ਕਰਿਓ ਜੀ ਫੁੱਲ ਵਾਚ। ਟਾਈਮ ਹੈ ਜੀ 4, 4:30 ਦਾ ਟਾਈਮ ਹੋ ਗਿਆ ਤੇ ਆਪਾਂ ਲੱਗੇ ਹਾਂ ਪੋਚਾ ਵਗੈਰਾ ਲਾਉਣ, ਭਾਂਡੇ ਵਗੈਰਾ ਦਾ ਤੇ ਦੁੱਧ ਬਾਅਦ ਜਿਹੜਾ ਆਪਾਂ ਸਾਂਭਤਾ। ਅੱਜ ਜਲਦੀ ਕੰਮ ਨਿਬੇੜਨ ਦਾ ਕਾਰਨ ਇਹ ਸੀ ਕਿ ਤੁਹਾਨੂੰ ਪਤਾ ਹੀ, ਆਪਾਂ ਦੱਸਿਆ ਹੀ ਸੀ ਪਹਿਲਾਂ ਹਨਾ ਕਿ ਅੱਜ ਮੇਰੀ ਫਰੈਂਡ ਦੇ ਵਿਆਹ ਤੇ ਜਾਣਾ, ਜਾਣੀ ਕਿ ਜਾਗੋ ਅੱਜ, ਤੇ ਤਾਂ ਕਰਕੇ ਆਪਾਂ ਨੂੰ ਐਵੇਂ ਆ ਚਲੋ ਮੇਰੇ ਨਾਲ ਉੱਥੇ ਸਕੂਲ ਦੇ ਵਿੱਚ ਟੀਚ ਕਰਦੇ ਸੀ ਮੈਡਮ, ਉਹਨਾਂ ਦੀ ਜਾਗੋ ਆ ਤੇ ਉੱਥੇ ਆਪਾਂ ਚੱਲਾਂਗੇ। ਤੇ ਉੱਥੇ ਆਪਾਂ ਪਹਿਲਾਂ ਪਿਛਲੇ ਸਾਲ ਆਪਾਂ ਜਿਸ ਫਰੈਂਡ ਦੀ ਮੈਰਿਜ 'ਤੇ ਗਏ ਸੀ, ਉਹਨੇ ਵੀ ਆਉਣਾ, ਸਾਲ ਬਾਅਦ ਫਿਰ ਅਸੀਂ ਇਕੱਠੀਆਂ ਹੋਵਾਂਗੇ ਹੈ ਨਾ। ਤੇ ਹਜੇ ਉਹਦੇ ਨਾਲ ਗੱਲਬਾਤ ਕਰਨੀ ਆ ਵੀ ਕਦੋਂ ਕੁ ਜਾਣਾ, ਫਿਰ ਅਸੀਂ ਲੇਟ ਹੀ ਹੋ ਜਾਂਗੇ। ਇੱਥੇ ਆਪਾਂ ਮਹਿਮੇ ਜਾਣਾ ਗਾ ਤੇ ਮੈਂ ਬਸ ਪੋਚਾ ਵਗੈਰਾ ਲਾ ਕੇ ਇਹ ਤੋਂ ਬਾਅਦ ਅਸੀਂ ਜਲਦੀ ਜਲਦੀ ਧਾਰਾਂ ਕੱਢਾਂਗੇ। ਵਿੱਚ ਅੱਜ ਵੀ ਦੋ ਤਿੰਨ ਡੰਗ ਹੋ ਗਏ ਹੈ ਨਾ, ਇਹ ਤੋਂ ਬਾਅਦ ਦੁੱਧ ਆ ਜਿਹੜਾ ਫਟਣੋਂ ਹਟ ਜੂਗਾ, ਵੀ ਚਲੋ ਬੌਲਾ ਵਗੈਰਾ ਵੀ ਬਣਾਉਣਾ, ਦੇਖਾਂਗੇ, ਕੋਸ਼ਿਸ਼ ਕਰਾਂਗੇ। ਬੀਬੀ ਨੂੰ ਬਿਠਾਉਂਗੀ ਕੜਾਹੀ ਤੇ, ਕੜਾਹੀ 'ਚ ਖੁਰਚਣਾ ਮਾਰੂਗੀ, ਛੋਟੀ ਜਾਣੀ ਕਿ ਕੀ ਕਹਿੰਦੇ ਹੁੰਦੇ ਕੜਾਹੀ ਹੁੰਦੀ ਆ ਉਹ। ਚਲੋ ਥੋੜ੍ਹਾ ਜਿਹਾ ਜਿਹੜਾ ਬੌਲਾ ਬਣਾ ਵਗੈਰਾ ਬਣ ਜੂਗਾ, ਖਾ ਲੈਣਗੇ, ਕਿਉਂਕਿ ਕੁਛ ਵੀ ਹੈ ਨਹੀਂ ਹੁਣ ਖਾਣ ਨੂੰ, ਜਵਾਕ ਬਣਾ ਲੈਂਦੇ ਨਾ, ਉਹ ਬਹੁਤ ਵਧੀਆ ਟੇਸਟੀ ਹੈ ਜਿਹੜੀ ਉਹ ਬਣ ਜਾਂਦੀ ਹੈਗੀ। ਅਸੀਂ ਤਾਂ ਬੌਲਾ ਕਹਿ ਦਿੰਦੇ ਹਾਂ, ਜਿਵੇਂ ਢੋਡਾ ਨਹੀਂ ਹੁੰਦਾ, ਢੋਡੇ ਦੀ ਤਰ੍ਹਾਂ ਜਿਹੜੀ ਉਹ ਮਠਿਆਈ ਹੁੰਦੀ ਉਹ ਬਣ ਜਾਂਦੀ ਬਹੁਤ ਜ਼ਿਆਦਾ। ਜਿਵੇਂ ਕੋਈ ਤਾਂ ਪਾਣੀ ਜਿਹੀ ਵਾਲੀ ਵੀ ਬੌਲੀ ਖਾ ਲੈਂਦਾ, ਬਟ ਨਹੀਂ, ਅਸੀਂ ਸਾਰਾ ਪਾਣੀ ਵਗੈਰਾ ਮਚਾ ਕੇ ਨਾ ਆਪਾਂ ਦਿਖਾਵਾਂਗੇ। ਚਲੋ ਬਣਾਈ ਤਾਂ ਜ਼ਰੂਰ ਸ਼ੇਅਰ ਕਰਾਂਗੇ। ਤੇ ਲਓ ਜੀ, ਮੈਂ ਪੋਚਾ ਵਗੈਰਾ ਲਾ ਦਾਂ, ਫਿਰ ਹੋ ਸਕੇ ਜਿੰਨਾ ਆਪਣੇ ਤੋਂ ਉੱਥੇ ਵਲੌਗ ਬਣਿਆ ਉਹਦੇ ਵੀ ਕਿੰਨਾ ਕੁ ਟਾਈਮ ਆਪਾਂ ਉੱਥੇ ਰੁਕਦੇ ਹਾਂ ਹਨਾ, ਤਾਂ ਆਪਾਂ ਜ਼ਰੂਰ ਹੈ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੇ ਮੈਂ ਜਲਦੀ ਜਲਦੀ ਅੱਜ ਜਿਹੜੇ ਹੁਣ ਮੈਂ ਕੰਮ ਨਿਬੇੜਦਾ ਤੇ ਫਿਰ ਆਪਾਂ ਕਰਾਂਗੇ ਵਲੌਗ ਨੂੰ ਕੰਟੀਨਿਊ। ਪੋਚੇ ਵਗੈਰਾ ਲਾ ਦਾਂ ਬਸ, ਅੱਜ ਕੱਪੜੇ ਤਾਂ ਧੋਣੇ ਨਹੀਂ ਹੈਗੇ। ਲਓ ਜੀ, ਪੋਚੇ ਵਗੈਰਾ ਦਾ ਆਪਾਂ ਕੰਮ ਨਿਬੇੜਤਾ। ਤੁਸੀਂ ਕਹੋਗੇ ਕੀ ਸ਼ਾਲ ਲਈ ਖੜੀ ਹੈ। ਇਹ ਨਾ ਮੈਂ ਇਹ ਵਾਲਾ ਮੇਰਾ ਸ਼ਾਲ ਸੀਗਾ, ਮੇਰਾ ਸ਼ਾਲ ਸੀਗਾ ਇਹ ਵਾਲਾ, ਆਹ ਵਾਲਾ, ਤੇ ਸਾਈਡ ਤੇ ਸੀਗਾ ਬਾਰਡਰ ਇਹ ਵਾਲਾ, ਠੀਕ ਹੈ। ਮੈਂ ਇਹਦੇ ਨਾਲ ਦਾ ਪਲੇਨ ਕੱਪੜਾ ਲੈਤਾ ਤੇ ਮੈਂ ਇਹਦੇ ਨਾਲ ਬਾਟਮ ਬਣਾ ਲਈ ਤੇ ਇਹਦੀ ਮੈਂ ਸ਼ਾਲ ਦੀ ਜਾਣੀ ਕਿ ਸ਼ਰਟ ਬਣਾ ਲਈ। ਜਿਹੜਾ ਇਹਦਾ ਬਾਰਡਰ ਸੀਗਾ ਇਹ ਲਹਾ ਕੇ ਹਨਾ ਮੈਂ ਪਲੇਨ ਸ਼ਾਲ ਜਿਹੜਾ ਮੈਂ ਬਣਾਇਆ ਸੀਗਾ ਤੇ ਉਹਦੇ ਕੰਨੀ ਲਗਵਾ ਲਈ ਉਹ ਤੋਂ ਮੈਂ ਟੇਲਰਨੀ ਤੋਂ। ਮੈਨੂੰ ਐਂ ਸੀ ਕਿਉਂਕਿ ਜਦੋਂ ਉਹ ਸ਼ਾਲ ਸੀਗਾ ਨਾ ਉਹ ਹੈਵੀ ਸੀਗਾ, 1900 ਖਣੀ 2000 ਦਾ ਆਇਆ ਸੀ, 2-3 ਸਾਲ ਹੋ ਗਏ ਉਹ ਇੱਦਾਂ ਹੀ ਪਿਆ ਸੀਗਾ। ਮੈਂ ਕਿਹਾ ਵੀ ਹੁਣ ਇਹਨੂੰ ਮੈਂ ਯੂਜ਼ ਕਰਾਂ ਹਨਾ, ਐਂ ਕਿੰਨਾ ਕੁ ਚਿਰ ਪਿਆ ਰਹੂਗਾ। ਮੈਨੂੰ ਵਿਆਹ ਐਂ ਸੀਗਾ ਜਿਹੜਾ ਥੋੜ੍ਹਾ ਜਿਹਾ ਹੋਰ ਵਿਆਹ ਆਉਣਾ ਸੀ, ਮੈਨੂੰ ਐਂ ਸੀ ਕਿ ਫੈਬ ਦੇ ਵਿੱਚ ਵਿੱਚ ਆ ਜਾਊਗਾ ਹਨਾ, ਤੇ ਬਟ ਉਹ ਥੋੜ੍ਹਾ ਜਿਹਾ ਅੱਗੇ ਚਲਾ ਗਿਆ। ਮੈਨੂੰ ਐਂ ਵੀ ਉਦੋਂ ਨੂੰ ਪੈਣਾ ਨਹੀਂ, ਪਰ ਕੋਸ਼ਿਸ਼ ਕਰੂੰਗੀ ਵੀ ਪਾ ਲਾਂਗੇ ਉਸ ਵਿਆਹ 'ਤੇ, ਵੀ ਜਾਗੋ ਲਈ ਇਹੀ ਸੋਹਣਾ ਲੱਗਦਾ ਸੂਟ। ਫਿਰ ਮੈਂ ਕਿਹਾ ਚੱਲ ਅੱਜ ਮੈਂ ਇਹ ਵਾਲਾ ਸੂਟ ਹੀ ਪਾ ਕੇ ਜਾਣੀ ਹੈ, ਜੇ ਉਦੋਂ ਪਿਆ ਤਾਂ ਆਪਾਂ ਉਦੋਂ ਵੀ ਇਹ ਵਾਲਾ ਜਿਹੜਾ ਸੂਟ ਪਾ ਲਾਂਗੇ। ਸਟਿਚ ਕਰਾ ਕੇ ਵੈਸੇ ਇੱਦਾਂ ਹੀ ਪਿਆ ਸੀ ਬਸ, ਤਾਂ ਕਰਕੇ ਜਿਹੜਾ ਇਹ ਵਾਲਾ ਸੂਟ ਹੈ ਮੈਂ ਅੱਜ ਪਾ ਕੇ ਜਾਊਂਗੀ। ਵੈਲਵਟ ਦਾ ਗਾ, ਬਹੁਤ ਸੋਹਣੀ ਵੈਲਵਟ ਹੈ। ਤੇ ਆਹ ਇਹਦੇ ਨਾ ਸਿੱਪੀ ਜਿਹੀ ਵਾਲੀ ਵਰਕ ਸੀਗੀ ਇਹ ਇੱਦਾਂ ਕਰਕੇ, ਜਿਵੇਂ ਕਿ ਆਹ ਬਾਰਡਰ ਹੈਗਾ ਗਾ। ਹੁਣ ਆਹ ਵਾਲਾ ਜਿਵੇਂ ਵਧੀਆ ਨਾਲੇ ਸ਼ਾਲ ਬਣ ਗਿਆ ਇਹ, ਮੈਂ ਕਿਵੇਂ ਮਰਜ਼ੀ ਕਿਸੇ ਸੂਟ ਨਾਲ ਵੀ ਜਾਗੋ ਵਗੈਰਾ 'ਤੇ ਆਪਾਂ ਜਾਂਦੇ ਹਾਂ ਤਾਂ ਸਾਈਡ 'ਤੇ ਲੈਤਾ ਜਾਂਦਾ ਹੈ ਨਾ। ਅਤੇ ਨਹੀਂ ਉਹ ਬਾਹਲਾ ਵੱਡਾ ਸੀ, ਮੈਂ ਸਾਰੀ ਲੁਕ ਜਾਂਦੀ ਸੀ ਉਹਦੇ 'ਚ। ਫਿਰ ਤਾਂ ਕਰਕੇ ਤੁਸੀਂ ਦੱਸਿਓ ਵੀ ਇੱਦਾਂ ਦਾ ਜਿਹੜਾ ਮੈਂ ਸੂਟ ਬਣਾ ਕੇ ਸਹੀ ਕੀਤਾ ਜਾਂ ਨਹੀਂ, ਬਟ ਮੈਨੂੰ ਤਾਂ ਬਹੁਤ ਜ਼ਿਆਦਾ ਸੋਹਣਾ ਲੱਗਿਆ। ਅੱਗੇ ਪਿੱਛੇ ਜਿਹੜੀ ਵਰਕ ਆ ਗਈ ਵਧੀਆ ਫੁੱਲ ਸ਼ਰਟ 'ਤੇ, ਬੈਕ 'ਤੇ ਵੀ, ਅੱਗੇ 'ਤੇ ਵੀ। ਅਤੇ ਬਸ ਇੱਕ ਗਾਂ ਦੀ ਧਾਰ ਹੈਗੀ, ਧਾਰ ਕੱਢ ਕੇ ਫਿਰ ਬੱਚੇ ਨੂੰ ਲਿਆਉਣੇ ਆ, ਉਹਨਾਂ ਨੂੰ ਰੈਡੀ ਕਰਕੇ ਫਿਰ ਆਪ ਚੱਲਦੇ ਆ।
ਮਾੜੀ ਕੜਾਹੀ ਧੋ ਕੇ ਲਿਆਂਦੀ ਕਰਾਂ ਮੇਰੀ ਮੁੱਢ ਮਾਰ।
ਲਓ ਜੀ, ਅੱਜ ਆਪਣੇ ਬਣਨ ਲੱਗਿਆ ਗਾ ਇੱਧਰ ਮਸਾਲਾ ਭੁੰਨੀ ਜਾਂਦੀ ਆ ਮੰਮੀ। ਅੱਜ ਬਣੂਗਾ ਸਾਡੇ ਕੱਦੂ, ਫੇਵਰੇਟ ਸਬਜ਼ੀ।
ਇੱਥੇ ਆਉਣਾ ਕੱਦੂ ਤੇ ਫੇਰ ਆਖਿਆ ਕਰਨ ਫੇਰ ਜੀ ਲੈ ਜਾਣਗੇ ਕੱਦੂ।
ਉਹ ਪਰ ਥੋੜੇ ਜਿਹੇ ਕਾਲੇ ਜਿਹੇ, ਪਰ ਬਣਦੇ ਬਹੁਤ ਸਵਾਦ। ਨਹੀਂ ਐਤਕੀ ਤਾਂ ਆਪਾਂ ਬਥੇਰੇ ਹੀ ਖਾਧੇ ਕੱਦੂ, ਤੇ ਪਰ ਉਧਰ ਲੱਗਦੇ ਸੀ, ਚਲ ਉਹਨਾਂ ਨੇ ਦਿੱਤੇ ਹੈਗੇ ਪਾਲੇ ਕਹਿਣੇ। ਤੇ ਜੀ ਕਰਦਾ ਉਹੀ ਗੱਲ, ਬੇਰੁੱਤੀ ਜੀ ਸਬਜ਼ੀ ਵਧੀਆ ਲੱਗਦੀ ਹੁੰਦੀ ਹੈਗੀ। ਤੇ ਹੁਣ ਬਣਾਉਣਗੇ ਇੱਧਰ, ਦੇਖਦੇ ਬੀਬੀ ਧਰੂਗੀ ਕੜਾਈ ਕਿ ਨਹੀਂ ਧਰਦੀ। ਤੇ ਕਿਉਂਕਿ ਰੋਜ਼ ਰੋਜ਼ ਛੱਪੜ 'ਚ ਪਾ ਕੇ ਹਨਾ ਦੁੱਧ ਕਿਉਂ ਵੇਸਟ ਕਰਨਾ, ਦੋ ਤਿੰਨ ਡੰਗ ਤਾਂ ਚਲੋ ਜਮਾਂ ਐਵੇਂ ਜੇ ਹੁੰਦਾ ਦੁੱਧ ਆਪਾਂ ਪਾਇਆ ਉਹਨੇ, ਚਲੋ ਅੱਜ ਸਾਫ਼ ਹੈ ਤਾਂ ਕਰਕੇ ਚਲ ਬੱਚੇ ਖਾ ਲੈਣਗੇ, ਸਾਰੇ ਹੀ ਖਾ ਲੈਂਦੇ ਆ। ਇੱਧਰ ਸਾਡਾ ਮੈਂਬਰ ਦੁੱਧ ਪੀ ਜਾਂਦਾ, ਇਹਨੇ ਗੱਲ ਕਰ ਗਾਂ ਦੇ ਥੱਲੇ ਨਹੀਂ ਪਿਆ, ਇਹਨੂੰ ਚੁੰਗਣਾ ਹੀ ਨਹੀਂ ਆਇਆ ਦੁੱਧ। ਫਿਰ ਇਹਨੇ ਸਨੀਪਲ ਦੇ ਨਾਲ ਸੌਖਾ ਵਧੀਆ, ਇਹਦੇ ਨਾਲ 2 ਲੀਟਰ ਵਾਲੀ ਆ ਨਾ ਇਹ, ਤੇ ਵਧੀਆ ਰੱਜ ਜਾਂਦਾ ਹੈਗਾ। ਚਿੱਡੀ ਹਾਂ, ਇਹ ਤੇ ਚੁੰਘਿਆ ਨਹੀਂ ਜਾਂਦਾ, ਪਤਾ ਨਹੀਂ ਕਾਹਤੋਂ ਇਹਨੂੰ ਪਤਾ ਹੀ ਨਹੀਂ ਲੱਗਿਆ, ਸੁੰਨੇ ਜਿਹੇ ਨੂੰ ਲੋਲੜੀ ਆ ਥੋੜਾ ਜਿਹਾ।
ਉਹ ਇਹ ਤੋਂ ਇੰਨਾ ਚੁੰਘਿਆ ਨਹੀਂ ਜਾਣਾ।
ਅੱਜ ਬੱਚੀਆਂ ਨੂੰ ਵੀ ਆਪਾਂ ਤਾਂ ਨਿੱਪਲਾਂ ਤੇ ਲਾਇਆ ਸੀ ਹਨਾ, ਛੱਡੇ ਨਹੀਂ ਸੀਗਾ ਕੱਲੀ ਉਹਨੇ ਨਹੀਂ, ਉਹਨੂੰ ਮਸਾਂ ਛਡਾਇਆ ਉਹ ਵਾਲੀ ਨੂੰ।
ਹਾਂ ਹਾਂ, ਉਹਨੂੰ ਮਸਾਂ ਚੜਾਇਆ, ਉਹ ਤਾਂ ਗਾਂ ਨਹੀਂ ਪਾਸੇ ਹੋਣ ਦਿੰਦੀ ਸੀ।
ਹਾਂ, ਗਾਂ ਨੀ ਪਾਸੇ ਹੁੰਦੇ ਹੁੰਦੇ, ਜਿਹੜੀ ਜਰਸੀ ਦੀ ਬੱਚੀ ਸੀ ਉਹ ਵਾਲੀ ਜਿਹਦਾ ਕੱਲ ਬਰਥਡੇ ਸੀ, ਤੇ ਆਹ ਵਾਲੀ ਆਹ ਸਿਰੇ ਵਾਲੀ ਜਮਾ ਇਹਨੇ ਨਹੀਂ ਜਮਾ ਵੀ ਪੀਤਾ, ਇਹ ਨਿੱਪਲ ਤੇ ਪੀਂਦੀ ਸੀ ਵਿਚਾਰੀ। ਤੇ ਨਿੱਪਲ ਤੇ ਵੀ ਵੈਸੇ ਸਾਰੇ ਨਿੱਪਲਾਂ ਤੇ ਪਿਆਉਂਦੇ ਹਨਾ, ਸਮਾਂ ਦੀ ਵੱਧ ਦੁੱਧ ਪੀ ਲੈਂਦਾ, ਰੱਜ ਜਾਂਦਾ ਪਸ਼ੂ। ਲਓ ਜੀ, ਮਾੜਾ ਮੋਟਾ ਕੰਮ ਕਰਦਾ, ਪਾਪਾ ਗਏ ਕੁੜੀਆਂ ਨੂੰ ਲੈਣ ਤੇ ਫਿਰ ਕਰਦੇ ਆ ਤਿਆਰ। ਬੀਬੀ ਚੱਲ ਗਏ ਜਾਗੋ ਤੇ? ਹੈਂ, ਤੂੰ ਚੱਲਣਾ?
ਜਾ ਵੜੋ।
ਮੈਨੂੰ ਭੈਣ ਨੇ ਇੱਕ ਕਮੈਂਟ ਕੀਤਾ ਸੀ, ਚੱਲ ਕੋਈ ਨਹੀਂ, ਉਹ ਆਪਾਂ ਨੈਕਸਟ ਵਲੌਗ ਦਾ ਆਪਾਂ ਥੰਬਨੇਲ ਬਣਾਵਾਂਗੇ ਤੇ ਨਾਲੇ ਆਪਾਂ ਤੁਹਾਡੇ ਨਾਲ ਗੱਲ ਸ਼ੇਅਰ ਕਰਾਂਗੇ ਉਹ। ਲਓ ਜੀ,
ਹੋ ਗਏ ਰੈਡੀ?
ਆਪਾਂ ਰੈਡੀ ਹੋ ਗਏ ਆ, ਬਸ ਸਿੰਪਲ ਜੀ। ਇਸ ਵਾਰ ਮੈਂ ਤਿਆਰ ਹੋਣ ਨਹੀਂ ਗਈ, ਬਸ ਘਰੇ ਮੈਥੋਂ ਜਿੰਨਾ ਕੁ ਹੋ ਸਕਿਆ ਘਰੇ।
ਮੰਮੀ ਵਾਸਨ
ਹੁਣ ਤੁਸੀਂ ਦੇਖ ਹੀ ਗਿਆ ਹੋਣਾ ਵੀ ਅੱਜ ਮੈਂ ਕਿਵੇਂ ਤਿਆਰ ਹੋਈ ਹਾਂ, ਕਿਉਂਕਿ ਮੈਨੂੰ ਸਿਰ ਆ ਜਿਹੜਾ ਨਹੀਂ ਵਾਹੁਣਾ ਆਉਂਦਾ। ਬਸ ਸਿੰਪਲੀ ਐਵੇਂ ਚੱਕ ਕੇ ਜਿਹੜੇ ਵਾਲ ਜਿਵੇਂ ਕਲਚਰ ਲਾ ਲਿਆ ਤੇ ਵਾਲ ਆਪਾਂ ਜਿਹੜੇ ਖੁੱਲੇ ਛੱਡ ਲਏ।
ਦੀ ਪਾਸੇ।
ਤੇ ਆਹ ਵਾਲਾ ਸੂਟ ਦੱਸਿਓ ਤੁਸੀਂ ਵੀ ਮੈਂ ਇਹ ਬਣਵਾ ਕੇ ਵਧੀਆ ਕੀਤਾ।
ਬੇਸ਼ੱਕ ਦੀ ਪਿੱਛੋਂ ਦੀ ਐ ਵਧੀਆ ਲੱਤਾ ਜਾਊਗਾ ਸ਼ਾਲ ਇਹ। ਹੁਣ ਮੇਰੇ ਨੇਲ ਪੇਂਟ ਲੱਗੀ ਐ, ਐ ਕਰਕੇ ਲੈਣ ਨੂੰ ਜੋ ਉੱਪਰ ਦੀ ਲੈ ਕੇ ਵਧੀਆ ਲੱਗੂਗਾ ਹਨਾ। ਸ਼ਾਈਨਿੰਗ ਜਿਹੜਾ ਰਾਤ ਨੂੰ ਇਹੋ ਜਿਹੇ ਸੂਟ ਹੀ ਵਧੀਆ ਲੱਗਦਾ। ਲਓ ਜੀ, ਮੈਨੂੰ ਲੱਗੀ ਪਈ ਹੁਣ ਭੁੱਖ, ਮੇਰੇ ਜੀ ਰੋਟੀ ਖਾ ਲਾ।
ਭੁੱਖ ਹੁਣ ਰੋਟੀ ਨਹੀਂ, ਹੁਣ ਉੱਥੇ ਚੱਲ ਕੇ ਨਾ ਖਾਵਾਂਗੇ ਫਿਰ।
ਮੈਂ ਖਾ ਵੀ
ਰੋਟੀ ਖਾ ਲਈ?
ਬਹੁਤ ਟੇਸਟੀ ਬਣੀ ਸੀ।
ਲੈ ਪੁੱਤ, ਤੂੰ ਉਹ ਕਰ, ਉਹ ਕਰ ਲਾ, ਸੁਰਮਾ ਪਾ ਲਾ ਅੱਖਾਂ 'ਚ ਮਾੜਾ ਜਿਹਾ, ਬਾਲ ਸੈੱਟ ਕਰ ਲਾ ਉਹਦੇ, ਬਾਲ ਸੈੱਟ ਕਰ ਉਹਦੇ।
ਪਾਲਿਆ ਪਾਲਿਆ। ਮੰਮੀ, ਮੈਂ ਵੀ ਪਾ ਲਿਆ ਸੀ। ਮੰਮਾ ਮੇਰੇ ਠੀਕ ਆ ਨਾ? ਮੰਮਾ ਨੇ ਬੇਇੱਜ਼ਤੀ ਵੀ ਕਰ। ਮੰਮੀ ਮੇਰੇ ਠੀਕ ਆ ਨਾ?
ਹਾਂ,
ਐ ਮੰਮਾ ਸਿੰਪਲ ਹੀ ਰਹਿੰਦੀ ਆ।
ਸਿੰਪਲ ਹੀ ਜਾਣਾ, ਹੋਰ ਦੱਸ ਕੀ।
ਹੋਰ ਨਹੀਂ।
ਘਰੇ ਤਿਆਰ ਹੀ ਨਹੀਂ ਹੋਣਾ ਆਉਂਦਾ ਮੈਨੂੰ ਕੁਛ ਨਹੀਂ ਵਾਲਾ ਕੁਛ ਮੇਰੇ ਕੋਲ ਹੈ ਵੀ ਨਹੀਂ, ਮੈਂ ਰੱਖਦੀ ਵੀ ਨਹੀਂ ਕਿਉਂਕਿ ਜਦੋਂ ਮੈਂ ਤਿਆਰ ਜਦੋਂ ਹੋਣਾ ਹੀ ਨਹੀਂ ਆਉਂਦਾ ਹੈਗਾ ਹਨਾ, ਤੇ ਬਸ ਤਾਂ ਕਰਕੇ।
ਪਾਰਲਰ ਤੇ ਜਾਂਦੇ ਆ।
ਚਲੋ ਜੀ, ਇਹਨਾਂ ਨੇ ਵੀ ਆਹ ਵਾਲੀ ਮਹਿਰੂਨ ਪਾ ਲਈ ਕੋਟੀ। ਤੂੰ ਨਾ
ਕੋਟੀ 'ਚ ਯਾਰ ਢਿੱਡ ਜਿਹਾ ਨਹੀਂ ਲੱਗਦਾ ਯਾਰ ਵੱਡਾ ਜਿਹਾ। ਹੈਂ?
ਕੋਈ ਨਹੀਂ, ਢਿੱਡ ਤਾਂ ਫਿਰ ਐਂ ਹੀ ਰਹੂਗਾ, ਹੁਣ ਢਿੱਡ ਨਹੀਂ ਘਟਣ ਲੱਗਿਆ, ਢਿੱਡ ਤੋਂ ਐਸੇ ਹੀ रहेंगे। ਚਲੋ ਜੀ, ਉੱਧਰ ਮੰਮੀ ਨੇ ਆਹ ਪਰਸ ਵਗੈਰਾ ਸਾਈਡ ਤੇ ਰੱਖ।
ਲਿਆਓ ਕਰਾਂ ਚੱਲ ਗਏ, ਭੁੱਖ ਲੱਗੀ ਪਈ ਐ।
ਭੁੱਖ ਲੱਗੀ ਮੈਨੂੰ ਵੀ, ਪਰ ਮੈਂ ਬਾਹਲੇ ਪਕੌੜੇ ਪਕੂੜੇ ਮੈਂ ਕੁਛ ਨਹੀਂ ਇੰਨਾ ਖਾਣਾ ਹੈਗਾ, ਕਿਉਂਕਿ ਕੱਲ੍ਹ ਪਰਸੋਂ ਤਾਂ ਬੋਤਲਾਂ ਲਵਾ ਕੇ ਹਟੀ ਹਾਂ। ਬੀਬੀ ਬਹਿ ਗਈ ਕੜਾਹੀ ਤੇ, ਦੁੱਧ ਤਾਂ ਥੋੜ੍ਹਾ ਜਿਹਾ, ਥੋੜ੍ਹਾ ਟਾਈਮ ਲੱਗੂ, ਬਾਹਲਾ ਲੱਗਣਾ। ਲਿਬੜੀ ਜਾਂਦਾ ਸੀ।
ਮੈਂ ਚੱਕ ਲਈ ਕੋਈ ਨਾ।
ਇਹਨੂੰ ਮੈਂ ਦੂਜੋ ਕਰ ਲੈਣੀ, ਬੈਕ ਦੀ ਲੈ ਲੈਣੀ, ਨਾਲ ਠੰਡ ਨਾ ਲੱਗੂਗੀ ਐਵੇਂ ਕਰਕੇ।
ਮੁਰਗੀ ਲਾਊਗਾ ਢੋਲ ਵਿਚਾਲੇ ਰੱਖਤਾ ਹਾਂਜੀ,
ਮੰਮਾ ਦਾ ਫਾਈਨਲ ਲੁੱਕ।
ਫਾਈਨਲ ਲੁੱਕ।
ਇਹ ਚਾਰਜ ਤੇ ਲਾਊਗਾ ਉਹਨੂੰ।
ਮੰਮੀ, ਇਹ 20-22 ਦਿਨਾਂ ਨੂੰ ਤਾਂ ਨਹੀਂ ਪੈਣਾ ਸੂਟ ਹਨਾ?
ਦੇਖੋ ਵੀ ਠੰਡ ਦੇ ਹਿਸਾਬ ਨਾਲ।
ਆ ਲਾਲ ਦਾ ਦੁੱਧ ਥੋੜਾ ਖੱਟਾ ਖੱਟਾ ਜਾਂਦਾ
ਖੱਟਾ ਤਾਂ ਹੈਗਾ ਦੁੱਧ, ਚਲਾ ਜਾਂਦੇ ਤੇਰੇ ਡੈਡੀ ਨੂੰ।
ਹੈ।
ਹਾਂਜੀ, ਅੱਗ ਕਾਹਤੋਂ ਮਚਾਉਣੀ ਆ?
ਮੰਮੀ, ਸ਼ਰਮ ਪਏ ਆ ਗੱਡੀ ਵਿੱਚ।
ਗੱਡਣ ਵਾਲਾ ਇਹ ਸਿਰਮ ਕਿੱਦੇ ਦਾ ਇੱਥੇ ਫਿਰਦਾ ਵਾ। ਚਲੋ ਜੀ, ਚੱਲਦੇ ਆਪਾਂ, ਲਾ ਆਉਣੇ 2 ਘੰਟੇ, ਨਾਲੇ ਅਰਸ਼ ਨਾਲ ਗੱਲਾਂ ਬਾਤਾਂ ਕਰ ਆਵਾਂਗੇ। 6:30 ਦਾ ਟਾਈਮ ਹੋ ਗਿਆ, 15 ਮਿੰਟਾਂ ਦਾ ਰਸਤਾ ਸਾਰਾ, ਪਹੁੰਚ ਜਾਵਾਂਗੇ। ਤੈਨੂੰ ਜੀਨਾ ਜੂਨਾ ਪਾਉਣ ਤੂੰ ਨਹੀਂ ਰੋਕਣਾ।
ਆਓ ਵੀ।
ਚਲੋ ਚਲੇ ਚਲੋ।
ਚਲੋ ਚਲੋ।
ਲਓ ਜੀ, ਆਪਾਂ ਉਸੇ ਰਸਤੇ ਤੇ, ਸਕੂਲ ਵਾਲੇ ਰਸਤੇ ਤੇ ਹੈ, ਤੇ ਸਮਰੀਤ ਦੇ ਡੈਡੀ ਨੇ ਸਾਨੂੰ ਸਾਰਿਆਂ ਨੂੰ ਵਾਰਨਿੰਗ ਦਿੱਤੀ ਹੈ, ਕਹਿੰਦੇ ਕਿ ਕਿਸੇ ਨੇ ਵੀ ਉਹ ਨਹੀਂ ਕਰਨਾ, ਕੋਲਡ ਡਰਿੰਕ ਨਹੀਂ ਪੀਣਾ।
ਜੂਸ ਨਹੀਂ ਪੀਣਾ।
ਮੈਂ ਚਾਹ ਵੀ ਨਹੀਂ ਪੀਣੀ, ਮੈਂ ਕੋਲਡ ਡਰਿੰਕ ਵੀ ਨਹੀਂ ਪੀਣਾ, ਇਕੱਲੇ ਪਕੌੜੇ। ਪਕੌੜੇ ਤਾਂ ਖਾ ਲਾਂਗੇ ਨਾ, ਬਾਲੇ ਤਾਂ
ਪਕੌੜੇ
ਪਕੌੜੇ ਵੀ ਤੂੰ ਬਾਲੇ ਨਹੀਂ ਖਾਣੇਗੇ।
ਪਕੌੜੇ,
ਆਏ ਬਾਲੇ ਤਾਂ ਨਹੀਂ ਖਾਂਦੀ ਹਨਾ, ਵੀ ਐ ਦੋ ਚਾਰ ਤਾਂ ਹੁਣ ਖਾਦੇ ਜਾਂਦੇ ਨੇ, ਮੈਨੂੰ ਭੁੱਖ ਲੱਗੀ ਪਈ ਹੈ।
ਗੁਲਾਬ ਜਾਮਣਾ, ਰਸਗੁੱਲਾ।
ਹਾਂ,
ਨਵਰੀਤ ਵਰਗੀਆਂ ਪੂਰੀਆਂ ਐਕਸਾਈਟਡ ਆ ਆਪਦੀ ਮੈਡਮ ਨੂੰ ਮਿਲਣ ਨੂੰ। ਦੋ ਮੈਡਮਾਂ ਮਿਲਣਗੀਆਂ ਅੱਜ ਇਹਨਾਂ ਨੂੰ ਅਰਸ਼ ਮੈਡਮ ਮਿਲੂਗੀ ਤੇ ਮਨਰੀਤ ਮੈਡਮ ਮਿਲੂਗੀ।
ਅਸ਼ ਮੈਮ ਤੇ ਮਨਰੀਤ ਮੈਮ ਤੇ ਮਾਨਤ ਵੀ।
ਫਰੈਂਡ ਤੇਰੀ
ਕਹਿੰਦੀ ਸੀ, ਕਹਿੰਦੀ ਮੇਰੀ ਫਰੈਂਡ ਮੈਨੂੰ ਘਰੇ ਵੀ ਲੈ ਕੇ ਜਾਊਗੀ,
ਅੱਛਾ, ਨੇੜੇ ਆ ਉਹਨਾਂ ਦਾ ਘਰ?
ਨਾਲ ਹੀ ਹੈ ਘਰ।
ਠੀਕ ਹੈ।
ਉਹਦੀ ਭੂਆ ਲੱਗਦੀ ਹੈ ਨਾ ਮਨਰੀਤ ਮੈਮ।
ਅੱਛਾ, ਉਹ ਕੁੜੀ ਜਿਹੜੀ ਪਿਛਲੇ ਸਾਲ ਲੱਗੀ ਸੀ?
ਹਾਂ। ਹਾਂ, ਮੇਰੇ ਨਾਲ ਪੜ੍ਹਦੀ ਹੁੰਦੀ ਸੀ।
ਠੀਕ ਹੈ,
ਉਹਦੀ ਭੂਆ।
ਓਕੇ। ਆਪਾਂ ਪਹੁੰਚ ਗਏ ਹਾਂ ਮਹਿੰਮੇ ਸਵਾਈ। ਸੂਰਜ ਦੇਖੋ ਕਿਵੇਂ ਛਿਪਦਾ ਨਾ। ਮੈਂ ਇਹਨਾਂ ਨੂੰ ਕਹੀ ਨਹੀਂ, ਮੈਂ ਕਿਹਾ ਬੱਦਲ ਹੈ, ਕਹਿੰਦੇ ਨਹੀਂ, ਸੂਰਜ ਛਿਪ ਰਿਹਾ। ਕਿੱਡੀ ਸੋਹਣੀ ਲੋਕੇਸ਼ਨ ਜੀ ਹੁੰਦੀ ਹੈ ਨਾ।
ਮੈਂ ਟੈਂਕੀ ਤੇ ਰੈੱਡ ਕਲਰ ਲਾਇਆ, ਰੈੱਡ ਕਲਰ ਲਾਈ ਨਾ।
ਆ ਉਹ ਲੱਗੀ ਹੈ, ਲਾਈਟਾਂ ਲੱਗੀਆਂ ਹੋਈਆਂ ਅੰਦਰ। ਅਰਸ਼ ਨੂੰ ਕਰਾਂ ਫੋਨ ਮੈਂ?
ਕਰ ਲਓ ਫੋਨ ਫਿਰ, ਕਿੱਥੇ ਜਾ ਗਏ ਬੱਚਿਆਂ ਨੂੰ ਪਕੌੜਿਆਂ ਦੀ ਹੋਈ ਪਈ ਹੈ ਬੱਚਿਆਂ ਨੂੰ।
ਪਕੌੜਿਆਂ ਦੀ ਲੱਗੀ ਪਈ ਹੈ। ਚਲੋ ਜੀ, ਪਹੁੰਚ ਗਏ ਆਪਾਂ ਮੈਡਮ ਘਰੇ ਤੇ ਚੱਲਦੇ ਹਾਂ।
ਉਹ ਬੈਠੀ ਤੇਰੀ ਮੈਡਮ।
ਡਰਨਾ ਮੈਂ ਤਾਂ ਹੁਣ ਮਾਂ ਕੇ ਡਿੱਗ ਪੈ ਗਿਆ। ਉਹ ਵਿੱਕੀ, ਉਹ ਵਿੱਕੀ, ਉਹ ਇੱਧਰ ਵੀ ਆਇਆ।
ਤੂੰ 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 ਜਾ ਮੰਮੀ।
ਤੇ ਰੱਜੀ ਕਿੱਧਰ ਭੱਗ ਗਈ ਹੁਣ ਪੂਜਾ? ਰੱਜੀ ਆ ਗਏ।
ਇੱਥੇ ਹੀ ਸੀਗੀ।
ਹਾਂ, ਗੋਲਡੀ ਦੇ ਦੋਸਤ ਨਾ ਬੈਠੀ ਗਈ ਜਿਹੜੀ ਆ, ਇਹ ਵੀ ਕੋਈ ਦੋਸਤ ਦੀ ਹੋਊ।
ਤੂੰ ਗਿਆ ਹੀ ਨਹੀਂ ਬੱਚਾ।
ਮਿੱਠੇ ਕੀ ਪਲੇਟ ਖਾਲੀ ਔਰ ਪਕੌੜੇ ਜਾਰੀ। ਨਵੂ ਦੇਖ, ਇਹਨਾਂ ਨੇ ਮਿੱਠਾ ਟੱਚ ਨਹੀਂ ਕੀਤਾ ਬਿਲਕੁਲ ਵੀ।
ਇਹ ਕਹਿੰਦੀਆਂ ਅਜੇ ਤੱਕ ਲਾ ਨਮਕੀਨ ਹੀ ਖਾਣਾ।
ਨਮਕੀਨ ਤੇ ਇਹਨਾਂ ਨੇ ਜ਼ੋਰ ਦਿੱਤਾ ਪੂਰਾ।
ਹੂੰ, ਉਹ ਤਾਂ ਧਿਆਨ ਨਾਲ ਖਾਇਓ।
ਲਓ ਜੀ, ਆਪਾਂ ਬਟਨਾਂ ਵਗੈਰਾ ਲਾਇਆ ਏ, ਹਜੇ ਲੱਗੀ ਜਾਂਦਾ। ਉਹ ਸੀ ਮੰਮੀ। ਮਨਰੀਤ ਦੀ ਮੰਮੀ ਹੱਸਣ ਲੱਗ ਗਏ।
ਜਮਾ
ਮਨਰੀਤ ਵੀ ਬਲੌਗ ਬਣਿਆ ਹੈ।
ਮਨਰੀਤ ਦੇ ਵਾਂਗੂ ਹੀ ਆ ਨਾ ਜਮਾ।
ਮਨਰੀਤ ਵਰਗੀ ਹੈਗੀ ਮੰਮੀ।
ਚਲੋ ਜੀ, ਚਲੋ ਬਈ, ਚੱਲ ਭੱਜ ਭੱਜ ਭੱਜ।
ਪਰਸੋਂ ਦੀ ਵੀ ਦਿੱਤੀ ਆ।
ਟਾਈਮ ਨਾਲ ਹੀ ਟਿੱਗੀ ਜਾਂਦਾ।
1 2 3 ਚਲੋ ਸਟਾਰਟ। ਥੋੜੀ ਬਹੁਤ ਕਰਦੇ ਤੁਸੀਂ 3 ਵਜੇ ਲਾਤੀ। ਦੁਬਾਰਾ ਸੁਣਿਆ ਨਹੀਂ ਉੱਚੀ ਥੋੜਾ ਜਿਹਾ, ਰਿਕਾਰਡਿੰਗ ਇਹਦੇ ਵਿੱਚ ਸੇਮ ਹੀ ਹੋਣੀ ਹੈ। ਰੈਡੀ ਹੋ ਜੀ? ਸਾਰਿਆਂ ਨੇ ਹੱਥ ਵੀ ਚੱਕਣੇ। 1 2 3 ਚਲੋ ਵੀਰੇ।
ਨਹੀਂ ਦੀਦੀ ਦੀ
ਆ ਜੀ ਦਾ।
ਵਾਲੀ ਦੀਦੀ।
ਆਪ ਖੇਡਦੀ ਉਹ ਤੂੰ ਕਹਿਣੀ ਨਹੀਂ ਮੰਨਦਾ। ਮੈਂ ਤੈਨੂੰ ਇੰਨੀ ਵਾਰ ਕਹਿੰਦਾ ਇੰਨਾ ਤੂੰ ਉਹ ਕਰਿਆ ਕਰ, ਤੇ ਜੇ ਮੈਂ ਲਾਤੀ ਫਿਰ ਤੂੰ ਵਧੀਆ ਬੰਦਾ ਬਣ ਕੇ ਰਹਿ।
ਜਿਹੜੀ ਬੇਟੀ ਹੈ।
ਹਾਂ ਬਾਈ, ਤੁਸੀਂ ਵੀ ਹਾਂਜੀ ਰੌਲੇ ਪਾਉਣਾ ਜੀ, ਬੋਲਣਾ ਤਾਂ ਨਹੀਂ। ਰੈਡੀ ਹੋ ਭੈਣੇ? 1 2 3 ਸਟਾਰਟ, ਚਲੋ ਭੈਣੇ। ਵੈਰੀ ਗੁੱਡ, ਬਹੁਤ ਵਧੀਆ, ਗੁੱਡ। ਹੁਣ ਇੱਕ ਵਾਰੀ ਡਾਂਸ ਕਰ ਲਓ। ਚਲੋ ਭੈਣੇ, ਕਰੋ ਮਾੜਾ ਜਿਹਾ। ਹਾਂ, ਗੁੱਡ ਗੁੱਡ ਗੁੱਡ, ਹਾਂ, ਗੁੱਡ, ਵੈਰੀ ਗੁੱਡ ਭੈਣੇ, ਕਰਦੇ ਹੋ ਤੁਸੀਂ। ਓਕੇ, ਕਰੋ ਭੈਣੇ। ਓਕੇ, thank you. ਹਾਂਜੀ, ਸਾਡੀ ਨਾ ਆਇਓ। ਆਹ ਹੁਣ ਇੱਥੇ ਕਰ ਲਓ ਜੀ।
ਹਾਂ, ਉਹ ਸਕੂਲ ਲੱਗੀ ਆ। ਮਾੜੀ ਸਾਈਡ ਦਿਓ ਜੀ।
ਬਿੱਲੀ।
ਐ ਕਰਦੇ ਬਾਏ।
ਬਾਏ ਕਰੀ।
ਬਾਏ ਬਾਏ ਬਾਏ।
ਦੇਖੋ ਦੇਖੀ ਮੈਨੂੰ ਦਿਖਾਈ ਜਾਂਦੀ ਉਹ।
ਫੈਨ।
Hello, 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 hello,
hello.
Hello, hello.
Giddha ਪਾਓ, ਗਿੱਧਾ ਗਿੱਧਾ।
ਵਾਲੀ ਕੋਠੜੀ ਬਾਗੀਆਂ ਨੂੰ ਬੰਦ ਕਰ ਜੋ
ਥੱਲੇ ਥੱਲੇ ਘੁੰਮ ਜਾਂਦੀ ਆ। ਇੱਧਰ।
ਕ੍ਰਿਸ਼ਨ ਕਹਿਣਾ ਨਿਕਲ ਚੱਲੀ ਕੱਛ ਚ ਵੇਖ, ਕੱਛ ਚ ਲੈ ਕੇ ਪਾਵੇ ਗਵਾਂਢੀਓ, ਰੱਖਣੀ ਹੈ ਕਿ ਜਾਵੇ ਗਵਾਂਢੀਓ, ਰੱਖਣੀ ਹੈ ਕਿ ਜਾਵੇ ਗਵਾਂਢੀਓ, ਰੱਖਣੀ ਹੈ ਕਿ ਜਾਵੇ ਗਵਾਂਢੀ।
ਘੇਰਾ ਖੁੱਲਾ ਕਰਾ ਦਿਓ, ਵੀਡੀਓ ਨਹੀਂ ਬਣਦੀ। ਘੇਰਾ ਖੁੱਲਾ ਕਰਾ ਦਿਓ, ਵੀਡੀਓ ਨਹੀਂ ਬਣਦੀ। ਦੋ ਤਾਂ ਆ ਵੀਡੀਓ ਵਾਲੇ ਤੋਂ ਤਾਂ ਪਤਾ ਹੀ ਨਹੀਂ ਲੱਗਦਾ। ਭੈਣੇ, ਇੱਕ ਮਿੰਟ ਸਾਹਮਣੇ ਦੇਖੋ ਇੱਧਰ। ਭੈਣੇ, ਸਾਹਮਣੇ ਦੇਖੋ, ਇੱਧਰ ਘੁੰਮਿਓ।
ਕੋਠੇ ਮਗਰ ਹਵੇਲੀ ਮਾਪੇ ਨਿਤ ਮਿਲਦੇ, ਔਖੀ ਮਿਲੇ ਸਹੇਲੀ ਮਾਪੇ ਨਿਤ ਮਿਲਦੇ, ਔਖੀ ਮਿਲੇ ਸਹੇਲੀ ਮਾਪੇ ਨਿਤ ਮਿਲਦੇ, ਔਖੀ।
ਇੱਕ ਮਿੰਟ ਭੈਣੇ, ਦੇਖੋ ਸਾਹਮਣੇ ਇੱਧਰ। ਨਾਲ ਖੜ ਜਾਓ, ਇੱਧਰ ਖੜ ਜਾਓ।
ਆਜ ਦੀ ਬੰਦੇ।
ਲਓ ਜੀ, ਪੌਣੇ ਕੁ 10 ਵੱਜ ਕੇ 5 ਕੁ ਮਿੰਟ ਰਹਿ ਗਏ, ਆਪਾਂ ਜਾ ਆਏ। ਤੇ ਨਹੀਂ ਅਗਲੀ ਦਾ ਵਿਚਾਰੀ ਦਾ ਲਾਂਭਾ ਰਹਿੰਦਾ ਸਾਡੇ ਸਿਰ ਹਨਾ ਵੀ ਤੁਸੀਂ ਆਏ ਨੇ। 2 ਘੰਟਿਆਂ ਨਾਲ ਕੁਛ ਨਹੀਂ ਹੋਇਆ, ਸਾਉਣ ਦਾ ਵੇਲਾ ਅੱਗੇ ਵੀ ਇਸ ਵੇਲੇ ਹੁੰਦਾ। ਤੇ ਵਧੀਆ ਲੱਗਿਆ ਸਾਰਾ ਪ੍ਰੋਗਰਾਮ ਸੀ, ਸਹੇਲੀਆਂ ਨੂੰ ਮਿਲਿਆ ਏ। ਤੇ ਉਹੀ ਗੱਲ ਜਿਵੇਂ ਕਹਿੰਦੇ ਹੁੰਦੇ ਆ, ਸਹੇਲੀਆਂ ਤਾਂ ਔਖੀਆਂ ਹੀ ਮਿਲਦੀਆਂ ਹੁੰਦੀਆਂ ਨਾ। ਤੇ ਹੁਣ ਤਾਂ ਵਿਚਾਰੀ ਕੀ ਪਤਾ ਕਦੋਂ ਆਊਗੀ ਤੇ ਕਦੋਂ ਅਸੀਂ ਇਕੱਠੇ ਹੋਵਾਂਗੇ ਨਾ, ਬਹਾਨੇ ਦੇ ਨਾਲ ਹੀ ਇਕੱਠੇ ਹੁੰਦੇ। ਜਿਵੇਂ ਅੱਜ ਅਰਸ਼ ਮਿਲੀ ਸੀਗੀ, ਉਹ ਵੀ ਉਹਦੇ ਵਿਆਹ ਦੀ ਮਿਲੀ ਹੋਈ ਸਾਨੂੰ ਸਾਲ ਬਾਅਦ ਅੱਜ ਟੱਕਰੀ ਹੈ। ਚੱਲ ਹੁਣ ਮਨਰੀਤ ਦੇਖੋ ਕਦੋਂ ਮਿਲਦੀ ਆਪਾਂ ਨੂੰ। ਨਵਰੀਤ ਉਤਰ ਗਈ?
ਹਾਂ।
ਨਵਰੀਤ ਮੈਨੂੰ ਪਤਾ ਲੱਗਿਆ ਕਦੋਂ ਉਤਰ ਗਈ।
ਸਮਰੀਤ ਤੋਂ ਪਹਿਲਾਂ ਉਤਰ ਗਈ।
ਡੱਬਾ ਉਹ ਲੈ ਗਈ ਸੀ।
ਨਹੀਂ, ਸਿੰਮੂ ਕੋਲ।
ਆ ਚਾਬੀ ਚੱਕਿਓ। ਓਹੋ।
ਕਿੱਧਰ ਸੁੱਟੀ?
ਚਾਬੀ ਨਿੱਕ ਪਈ। ਚੱਲ ਨੀ ਭੈਣੇ, ਦਵਾਈਆਂ ਸ਼ਵਾਈਆਂ ਲੱਗੇ, ਕੱਪੜੇ ਕਰੀਏ ਚੇਂਜ। ਬੋਲਾ ਬੂਲਾ ਕਿਵੇਂ ਬਣਾਤਾ? ਬੋਲਾ ਤਾਂ ਦੇਖ ਲੈ। ਅੱਛਾ ਜੀ, ਬੋਲਾ ਮੰਮੀ ਤੋਂ ਸਹੀ ਨਹੀਂ ਬਣਿਆ ਲੱਗਦਾ ਮੈਨੂੰ।